ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੌਸਮ ਦੀ, ਜੋ 2 ਦਸੰਬਰ ਤੋਂ ਲੈ ਕੇ ਵੀਰੋ ਆਉਣ ਵਾਲੇ 10 ਦਸੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿੰਨਾ ਦਿਨਾਂ ਦੇ ਵਿੱਚ ਥੋੜ੍ਹੀ ਮੋਟੀ ਬੱਦਲਵਾਈ ਦੀ ਉਮੀਦ ਰਹੇਗੀ, ਕਿੰਨਾ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਸੋ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਦੂਸਰੀ ਜਾਣਕਾਰੀ ਵੀਰੋ, ਜੋ ਕਣਕ ਦੀ ਗੁਲਾਬੀ ਸੁੰਡੀ ਹੈ, ਜਿਸ ਦੇ ਕਾਰਨ ਬਹੁਤ ਵੱਡੇ ਨੁਕਸਾਨ ਹੋ ਰਹੇ ਨੇ, ਕਿਸਾਨ ਵੀਰ ਫਸਲਾਂ ਵਾਹੁਣ ਲਈ ਮਜਬੂਰ ਹੋ ਰਹੇ ਨੇ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਕਿ ਇਹਦਾ ਸਿਸਟਮ ਕੀ ਹੈ, ਕਦੋਂ ਤੱਕ ਗੁਲਾਬੀ ਸੁੰਡੀ ਦਾ ਜੋ ਪ੍ਰਭਾਵ ਹੈ ਆਪਾਂ ਨੂੰ ਦੇਖਣ ਨੂੰ ਮਿਲੇਗਾ, ਕਿਸ ਤੋਂ ਬਾਅਦ ਆਪਾਂ ਨੂੰ ਇਹ ਚੀਜ਼ ਦਾ ਡਰ ਨਹੀਂ ਰਹੇਗਾ। ਸੋ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਪਹਿਲਾਂ ਮੌਸਮ ਦੀ ਗੱਲ ਤੇ ਆਉਂਦੇ ਹਾਂ। ਮੌਸਮ ਤਕਰੀਬਨ ਪੰਜਾਬ ਦਾ ਇਹ ਆਉਣ ਵਾਲੇ 8 ਦਿਨਾਂ ਦੇ ਵਿੱਚ ਵੀਰੋ, ਜੇਕਰ ਆਪਾਂ 2 ਤੋਂ ਲੈ ਕੇ 10 ਦਸੰਬਰ ਤੱਕ ਦੀ ਗੱਲ ਕਰੀਏ, ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਵੀਰੋ 90% ਖੇਤਰਾਂ ਦੇ ਵਿੱਚ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੇਗਾ। ਇੱਕ ਦੁੱਕਾ ਥਾਵਾਂ ਤੇ ਵੀਰੋ ਛੋਟੀ ਮੋਟੀ ਬੱਦਲਵਾਈ ਪੰਜਾਬ ਦੇ ਖੇਤਰਾਂ ਦੇ ਵਿੱਚ ਆ ਸਕਦੀ ਹੈ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਛੋਟੇ ਮੋਟੇ ਸਿਸਟਮ ਬਣਦੇ ਰਹਿੰਦੇ ਨੇ, ਜਿਸ ਦੇ ਕਾਰਨ ਪੰਜਾਬ ਦੇ ਮੈਦਾਨੀ ਭਾਗਾਂ ਉੱਪਰ ਇਹਦਾ ਪ੍ਰਭਾਵ ਜ਼ਿਆਦਾ ਨਹੀਂ ਪੈਂਦਾ। ਪਰ ਪਹਾੜੀ ਖੇਤਰ ਨਾਲ ਲੱਗਦੇ ਏਰੀਏ, ਜੋ ਕਿ ਪੰਜਾਬ ਦੇ ਉੱਤਰੀ ਭਾਗ ਨੇ ਵੀਰੋ, ਇਹਨਾਂ ਭਾਗਾਂ ਦੇ ਛੋਟੀ ਮੋਟੀ ਮੌਸਮ ਦੇ ਵਿੱਚ ਹਲਚਲ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਬੱਦਲਵਾਈ ਦੇ ਰੂਪ ਦੇ ਵਿੱਚ ਜਾਂ ਹਲਕੀ ਕਿਣਮਿਣ ਇੱਕਾ ਦੁੱਕਾ ਥਾਵਾਂ ਤੇ ਹੋ ਸਕਦੀ ਹੈ। ਓਵਰਆਲ ਵੀਰੋ ਪੰਜਾਬ ਦਾ ਮੌਸਮ 80% ਖੇਤਰਾਂ ਵਿੱਚ ਸਾਫ਼ ਹੀ ਦੇਖਣ ਨੂੰ ਮਿਲੇਗਾ। ਟੈਂਪਰੇਚਰ ਦਿਨ ਦੇ ਵੀਰੋ ਤਕਰੀਬਨ ਅੱਜ 25-26 ਡਿਗਰੀ ਦੇ ਆਸ-ਪਾਸ ਰਹਿਣਗੇ, ਪਰ ਆਉਂਦੇ ਦਿਨਾਂ ਦੇ ਵਿੱਚ ਵੀਰੋ ਮੌਸਮ 1-1 ਡਿਗਰੀ ਕਰਕੇ ਟੈਂਪਰੇਚਰ ਘਟਦੇ ਰਹਿਣਗੇ। ਤਕਰੀਬਨ 10 ਦਸੰਬਰ ਤੱਕ ਆਪਾਂ ਗੱਲ ਕਰੀਏ, ਟੈਂਪਰੇਚਰ 26 ਤੋਂ ਘੱਟ ਕੇ ਵੀਰੋ 19-20 ਡਿਗਰੀ ਦੇ ਆਸ-ਪਾਸ ਦਿਨ ਦੇ ਟੈਂਪਰੇਚਰ ਆ ਜਾਣਗੇ, ਠੰਡ ਦਾ ਪ੍ਰਭਾਵ ਵੱਧ ਜਾਵੇਗਾ। ਸੋ ਵੀਰੋ ਗੁਲਾਬੀ ਸੁੰਡੀ ਦਾ ਪ੍ਰਭਾਵ ਉਦੋਂ ਤੱਕ ਹੀ ਰਹੂਗਾ ਜਦੋਂ ਤੱਕ ਟੈਂਪਰੇਚਰ 20 ਡਿਗਰੀ ਤੋਂ ਪਲੱਸ ਨੇ, ਕਿਉਂਕਿ ਜਦੋਂ ਥੋੜ੍ਹੀ ਗਰਮੈਸ਼ ਹੁੰਦੀ ਹੈ ਵੀਰੋ ਦਿਨ ਦੇ ਸਮੇਂ, ਤਾਂ ਉਦੋਂ ਐਕਟਿਵ ਹੋ ਕੇ ਕਣਕ ਨੂੰ, ਤਣਿਆਂ ਨੂੰ ਕੱਟਦਾ ਹੈ, ਇਹਦੇ ਨਾੜ ਨੂੰ ਕੱਟਦਾ ਵੀਰੋ। ਉਸ ਤੋਂ ਬਾਅਦ ਇਹ ਜੋ ਬੂਟਾ ਉਹ ਸੁੱਕਣਾ ਸ਼ੁਰੂ ਹੋ ਜਾਂਦਾ। ਇਹ ਐਕਟਿਵ ਰਹਿੰਦਾ ਵੀਰੋ ਤਕਰੀਬਨ 25 ਡਿਗਰੀ ਤੱਕ ਦਾ ਜੋ ਟੈਂਪਰੇਚਰ ਇਹਦੇ ਅਨੁਕੂਲ ਹੈ। 20 ਤੋਂ ਉੱਪਰ ਉੱਪਰ ਵੀਰੋ ਜਦੋਂ ਤੱਕ ਟੈਂਪਰੇਚਰ ਰਹਿੰਦਾ, ਉਦੋਂ ਤੱਕ ਗੁਲਾਬੀ ਸੁੰਡੀ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੂਗਾ। ਪਰ ਜਦੋਂ 20 ਡਿਗਰੀ ਤੋਂ ਵੀਰੋ ਟੈਂਪਰੇਚਰ ਆਉਂਦੇ ਹਫਤੇ ਦੇ ਬਾਅਦ ਘੱਟ ਜਾਵੇਗਾ, ਉਸ ਤੋਂ ਬਾਅਦ ਇਹ ਸੁਸਤ ਹੋ ਜੂਗੀ, ਫਿਰ ਇਹ ਖਾਣੋਂ ਹਟ ਜੂਗੀ। ਫਿਰ ਵੀਰੋ ਕਣਕ ਦਾ ਜੋ ਡਰ ਹੈ ਗੁਲਾਬੀ ਸੁੰਡੀ ਦਾ, ਉਹ ਕਿਸਾਨ ਵੀਰਾਂ ਲਈ ਖਤਮ ਹੋ ਜਾਵੇਗਾ। ਤਕਰੀਬਨ ਵੀਰੋ 8-10 ਦਿਨ ਕਸ਼ਟ ਦੇ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਸੁੰਡੀ ਦਾ ਪ੍ਰਭਾਵ ਜ਼ਿਆਦਾ ਵੱਧ ਗਿਆ, ਉਹਨਾਂ ਖੇਤਰਾਂ ਦੇ ਵਿੱਚ ਵੀਰੋ ਕਣਕ ਦਾ ਨੁਕਸਾਨ ਹੋ ਸਕਦਾ ਹੈ। ਕਣਕ ਵਾਹੁਣ ਦੀ ਨੌਬਤ ਵੀ ਕਿਸਾਨ ਵੀਰਾਂ ਨੂੰ ਆ ਸਕਦੀ ਹੈ। ਪਰ ਕੁਦਰਤ ਵੱਲੋਂ ਵੀਰੋ ਜਦੋਂ 20 ਡਿਗਰੀ ਤੋਂ ਟੈਂਪਰੇਚਰ ਤਕਰੀਬਨ 10 ਦਸੰਬਰ ਤੋਂ ਬਾਅਦ ਘੱਟ ਜਾਣਗੇ, ਇਹ ਆਉਣ ਵਾਲੇ 7-8 ਦਿਨ ਵੀਰੋ ਕਸ਼ਟ ਦੇ ਹੋਰ ਹੋਣਗੇ। ਉਸ ਤੋਂ ਬਾਅਦ ਜਦੋਂ ਟੈਂਪਰੇਚਰ 20 ਡਿਗਰੀ ਤੋਂ ਵੀਰੋ ਥੱਲੇ ਆ ਗਿਆ ਦਿਨ ਦਾ, ਤਾਂ ਉਦੋਂ ਇਹ ਠੰਡ ਦੇ ਵਿੱਚ ਵੀਰੋ ਸੁਸਤ ਅਵਸਥਾ ਦੇ ਵਿੱਚ ਚਲੀ ਜਾਂਦੀ ਹੈ ਸੁੰਡੀ, ਜੋ ਕਿ ਬੈਠੀ ਜ਼ਰੂਰ ਰਹਿੰਦੀ ਹੈ, ਮਰਦੀ ਨਹੀਂ, ਪਰ ਨੁਕਸਾਨ ਨਹੀਂ ਕਰਦੀ, ਇਹ ਖਾਣੋਂ ਹਟ ਜਾਂਦੀ ਹੈ। ਸੋ ਵੀਰੋ ਉਸ ਤੋਂ ਬਾਅਦ ਜਿਵੇਂ ਜਿਵੇਂ ਟੈਂਪਰੇਚਰ ਘੱਟ ਰਹੂਗਾ, ਤਕਰੀਬਨ ਇਹ ਵੀਰੋ ਮਾਰਚ ਮਹੀਨੇ ਤੱਕ, ਫਰਵਰੀ ਦੇ ਐਂਡ ਤੱਕ ਇਹ ਸੁਸਤ ਅਵਸਥਾ ਦੇ ਵਿੱਚ ਰਹੂਗੀ। ਉਸ ਤੋਂ ਬਾਅਦ ਫਿਰ ਇਹਨੇ ਐਕਟਿਵ ਹੋ ਕੇ ਵੀਰੋ ਫਿਰ ਜੋ ਨਰਮੇ ਵਾਲੀ ਗੁਲਾਬੀ ਸੁੰਡੀ ਆ, ਉਹਨੇ ਫਿਰ ਛਟੀਆਂ ਵਗੈਰਾ ਤੋਂ ਫਸਲਾਂ ਦੇ ਉੱਪਰ ਜਾਣਾ। ਸੋ ਵੀਰੋ ਇਹ ਪਾਣੀ ਵਗੈਰਾ ਲਾ ਕੇ ਥੋੜ੍ਹਾ ਮੋਟਾ ਕੰਟਰੋਲ ਕੀਤਾ ਜਾ ਸਕਦਾ, ਦਵਾਈਆਂ ਵਗੈਰਾ ਪਾ ਕੇ ਥੋੜ੍ਹਾ ਮੋਟਾ ਕੁਛ ਹੱਦ ਤੱਕ ਰੋਕਿਆ ਜਾ ਸਕਦਾ, ਪਰ ਆਪਣੇ ਆਪ ਵੀਰੋ ਇਹਨੇ ਉਸ ਤੋਂ ਬਾਅਦ ਰੁਕ ਜਾਣਾ। ਧੰਨਵਾਦ ਜੀ।